ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2-3 ਦਿਨ ਪਹਿਲਾਂ ਉੱਤਰਾਖੰਡ ਤੋਂ ਇੱਕ ਖਬਰ ਆਂਦੀ ਹੈ, ਜਿੱਥੇ ਇੱਕ ਪੁਲਿਸ ਕਰਮੀ ਵੱਲੋਂ ਇੱਕ ਸਿੱਖ ਨੌਜਵਾਨ ਬੱਚੇ ਦੇ ਉੱਤੇ ਕਾਲਰ ਤੇ ਹੱਥ ਪਾਇਆ ਜਾਂਦਾ ਹੈ, ਉਹਦੇ ਨਾਲ ਮਾੜੀ ਸ਼ਬਦਾਵਲੀ ਵਰਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਖਬਰ ਉੜੀਸਾ ਤੋਂ ਆਂਦੀ ਹੈ, ਜਿਹਦੀ ਮੈਂ ਸਾਰੀ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਤੇ ਵੀ ਕੱਲ੍ਹ ਰਾਤ ਨੂੰ ਪਾਈ ਹੈ, ਜਿਹਦੀ ਖਬਰ ਵੀ ਅਖਬਾਰ ਦੇ ਵਿੱਚ ਲੱਗੀ ਹੈ। "थाने में आर्मी अफसर से मारपीट, कपड़े उतारे, मंगेतर का किया यौन उत्पीड़न।" ਇਹ ਜਿਹੜੀ ਮੰਦਭਾਗੀ ਘਟਨਾ ਹੈ, ਇਹ ਉੜੀਸਾ ਤੋਂ ਆਈ ਹੈ। ਇਹ ਜਿੱਥੇ ਘਟਨਾਵਾਂ ਵਰਤੀਆਂ, ਚਾਹੇ ਉੱਤਰਾਖੰਡ ਸੀਗਾ, ਚਾਹੇ ਉੜੀਸਾ ਸੀ, ਦੋਨੋਂ ਰਾਜਾਂ ਦੇ ਅੰਦਰ ਬੀਜੇਪੀ ਦੀ ਸਰਕਾਰ ਹੈ। ਹੁਣ ਮੈਂ ਪੁੱਛਣਾ ਚਾਹਾਂਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੂੰ ਅਤੇ ਸਰਦਾਰ ਜਗਦੀਪ ਸਿੰਘ ਕਾਹਲੋਂ, ਜਿਹੜੇ ਜਨਰਲ ਸਕੱਤਰ ਹੈ ਦਿੱਲੀ ਕਮੇਟੀ ਦੇ, ਤੇ ਨਾਲ ਜਿਹੜੇ ਉਹਨਾਂ ਦੇ ਨਾਲ ਇਹ ਬੰਦੇ ਗਏ ਹੈ ਕੱਲ੍ਹ, ਇਹ ਲਿਸਟ ਹੈ ਉਹਨਾਂ ਬੰਦਿਆਂ ਦੀ, ਸਾਈਨ ਵੀ ਹੈ। ਇਹ ਕੋਈ ਸਾਈਨ ਉਹਨਾਂ ਨੇ ਦਿੱਲੀ ਕਮੇਟੀ ਦੇ ਲੈਟਰ ਹੈੱਡ ਤੇ ਨਹੀਂ ਕੀਤੇ। ਇਹ ਸਾਈਨ ਉਹਨਾਂ ਨੇ ਇੱਕ ਤਰ੍ਹਾਂ ਦਾ ਐਫੀਡੇਵਿਟ ਦਿੱਤਾ ਸਿੱਖ ਕੌਮ ਨੂੰ ਕਿ ਅਸੀਂ ਕੌਮ ਦੇ ਗੱਦਾਰ ਹਾਂ, ਅਸੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨਹੀਂ, ਅਸੀਂ ਬੀਜੇਪੀ ਦੇ ਚਾਪਲੂਸ ਹਾਂ, ਸਾਡੀ ਨਸਾਂ ਦੇ ਅੰਦਰ ਬੀਜੇਪੀ ਦਾ ਖੂਨ ਹੈ। ਅੱਜ ਇਹ ਸਿੱਖ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰ ਰਹੇ ਆ। ਜਦ ਇਹ ਘਟਨਾਵਾਂ ਸਾਹਮਣੇ ਆਉਂਦੀਆਂ ਤੇ ਇਹਨਾਂ ਨੇ ਕੋਈ ਗੱਲ ਕੀਤੀ? ਇਹ ਜਿਹੜੇ 30 ਬੰਦੇ ਆ, 28-30 ਬੰਦੇ, ਕੋਈ ਇਹਨਾਂ ਨੇ ਗੱਲ ਕੀਤੀ? ਦਿੱਲੀ ਕਮੇਟੀ ਦਾ ਕੋਈ ਬਿਆਨ ਆਇਆ? ਕਿਸੇ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ? ਨਹੀਂ, ਕਿਉਂਕਿ ਇਹਨਾਂ ਦੇ ਵਿੱਚ ਹਿੰਮਤ ਹੀ ਨਹੀਂ ਹੈ ਕਿ ਇਹ ਸਰਕਾਰਾਂ ਦੇ ਖਿਲਾਫ ਬੋਲ ਸਕਣ। ਕਿਉਂਕਿ ਜਦ ਸਰਕਾਰੇ ਦਰਬਾਰੇ ਜਾਂਦੇ ਆ ਤਾਂ ਉੱਥੇ ਕਹਿੰਦੇ ਆ, "ਅਸੀਂ ਤੁਹਾਡੇ ਨਾਲ ਆ।" ਜਦ ਸਰਕਾਰੇ ਦਰਬਾਰੇ ਤੋਂ ਬਾਹਰ ਆਉਂਦੇ ਆ, ਉਹ ਜਦ ਸੰਗਤ ਦੇ ਵਿੱਚ ਜਾਂਦੇ ਆ ਤੇ ਕਹਿੰਦੇ ਆ, "ਅਸੀਂ ਤੁਹਾਡੇ ਨਾਲ ਆ।" ਇਸ ਤੋਂ ਸਾਫ਼ ਹੈ ਕਿ ਇਹ ਜਿਹੜੇ ਲੋਕ ਨੇ, ਇਹ ਨਾ ਸਰਕਾਰ ਦੇ ਹੈ, ਨਾ ਇਹ ਸੰਗਤ ਦੇ ਹੈ, ਇਹ ਸਿਰਫ ਕੁਰਸੀ ਦੇ ਯਾਰ ਹੈ। ਭੈੜੇ ਭੈੜੇ ਯਾਰ ਮੇਰੀ ਪੱਤੋ ਦੇ, ਇਹਨਾਂ ਦਾ ਇਹ ਹਾਲ ਹੈ। ਉਸ ਤੋਂ ਬਾਅਦ ਸਾਧ ਸੰਗਤ ਜੀ, ਕਿਸ ਤਰ੍ਹਾਂ ਇਹਨਾਂ ਨੇ ਸਿੱਖ ਕੌਮ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਕਿਸ ਤਰ੍ਹਾਂ ਸਿੱਖਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ। ਇਹ ਉਹ ਚਿੱਠੀ ਹੈ ਜਿਹੜੀ ਕੱਲ੍ਹ ਦਿੱਲੀ ਕਮੇਟੀ ਦੇ ਪ੍ਰਧਾਨ ਬੀਜੇਪੀ ਦੇ ਗੁਲਾਮ ਬਣ ਕੇ, ਬੀਜੇਪੀ ਦੇ ਇਸ਼ਾਰਿਆਂ ਤੇ ਇਹ ਚਿੱਠੀ ਰਾਜ ਮੰਤਰੀ ਨੂੰ ਦੇ ਕੇ ਆਏ ਹੈ, ਜਿਹਦੀ ਸੋਸ਼ਲ ਮੀਡੀਆ ਤੇ ਹਰਮੀਤ ਸਿੰਘ ਕਾਲਕਾ ਨੇ ਫੋਟੋ ਵੀ ਪਾਈ ਹੈ। ਇਸ ਚਿੱਠੀ ਦੇ ਅੰਦਰ, ਉਹ ਹਰਮੀਤ ਸਿੰਘ ਕਾਲਕਾ ਦੇ ਬਿਆਨ ਦੇ ਅੰਦਰ, ਮੈਂ ਸਮਝਦਾ ਕਿਸੇ ਅੰਨ੍ਹੇ ਨੂੰ ਵੀ ਪੜ੍ਹਾਇਆ ਜਾਏਗਾ ਨਾ, ਉਹ ਵੀ ਦੱਸ ਦੇਗਾ ਕਿ ਇਹ ਚਿੱਠੀਆਂ ਦੋਨੋਂ ਤੇ ਬਿਆਨ ਤੇ ਚਿੱਠੀਆਂ ਦੋਨੋਂ ਵੱਖ-ਵੱਖ ਨੇ। ਇਸ ਚਿੱਠੀ ਦੇ ਅੰਦਰ ਕਿੱਥੇ ਵੀ ਸਰਕਾਰ ਦੇ ਨਾਲ ਇਹ ਗੱਲ ਨਹੀਂ ਕੀਤੀ ਗਈ ਜਾਂ ਸਰਕਾਰ ਦੇ ਸਾਹਮਣੇ ਇਹ ਗੱਲ ਨਹੀਂ ਰੱਖੀ ਗਈ ਕਿ ਸਿੱਖਾਂ ਦੇ ਕਕਾਰਾਂ ਦੀ ਬੇਅਦਬੀ ਹੁੰਦੀ ਹੈ। ਜਦ ਕੋਈ ਸਿੱਖ ਮੈਟਰੋ ਤੇ ਜਾਂਦਾ ਹੈ ਤੇ ਉਹਨੂੰ ਰੋਕਿਆ ਜਾਂਦਾ ਹੈ ਕਿਰਪਾਨ ਦੇ ਚੱਕਰ ਦੇ ਵਿੱਚ। ਜਦ ਉਹ ਏਅਰਪੋਰਟ ਤੇ ਜਾਂਦਾ ਹੈ ਤਾਂ ਉਹਨੂੰ ਕਿਰਪਾਨ ਦੇ ਚੱਕਰ ਦੇ ਵਿੱਚ ਜਹਾਜ਼ ਤੇ ਨਹੀਂ ਚੜ੍ਹਿਆ ਦੇਣ ਦਿੱਤਾ ਜਾਂਦਾ। ਜਦ ਸਾਡੇ ਸਿੱਖ ਬੱਚੇ ਪੇਪਰ ਦੇਣ ਜਾਂਦੇ ਆ, ਤਦ ਉਹਨਾਂ ਦੇ ਕਕਾਰ ਲਾਏ ਜਾਂਦੇ ਆ ਕਿ ਕਕਾਰ ਲਾਓ ਤਾਂ ਜਾ ਕੇ ਤੁਸੀਂ ਪੇਪਰ ਦੇ ਸਕਦੇ ਹੋ। ਪਰ ਇਹ ਹਰਮੀਤ ਸਿੰਘ ਕਾਲਕਾ ਇਸ ਚਿੱਠੀ ਦੇ ਵਿੱਚ ਇਹਦਾ ਕੋਈ ਜ਼ਿਕਰ ਨਹੀਂ ਕੀਤਾ। ਪਰ ਇਹ ਜਦ ਸਰਕਾਰੀ ਦਰਬਾਰੇ ਤੋਂ ਬਾਹਰ ਆਂਦਾ ਹੈ, ਸੰਗਤ ਦੇ ਵਿੱਚ ਆਂਦਾ ਹੈ, ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਸੰਗਤ ਨਾਲ ਕਿੰਨਾ ਵੱਡਾ ਝੂਠ ਬੋਲਦਾ ਹੈ ਕਿ ਇਹਦੇ ਵਿੱਚ ਆਪਣੇ ਬਿਆਨ 'ਚ ਲਿਖਦਾ ਹੈ ਕਿ "During the meeting, the delegation also brought attention to instances where Sikh students were denied entry to examination center with their kakars despite orders from the Honorable Court and urged to the minister to address this issue." ਇਹ ਬਿਆਨ ਹਰਮੀਤ ਸਿੰਘ ਕਾਲਕਾ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਇਆ ਔਰ ਇਹੀ ਬਿਆਨ ਹਰਮੀਤ ਸਿੰਘ ਕਾਲਕਾ ਨੇ ਪ੍ਰਿੰਟ ਮੀਡੀਆ ਨੂੰ ਦਿੱਤਾ। ਮੈਂ ਹਰਮੀਤ ਸਿੰਘ ਕਾਲਕਾ ਨੂੰ ਚੈਲੰਜ ਕਰਨਾ ਕਿ ਜਿਹੜਾ ਬਿਆਨ ਆਪਣੇ ਨੇ ਸੋਸ਼ਲ ਮੀਡੀਆ ਤੇ ਪਾਇਆ, ਕਕਾਰਾਂ ਦੀ ਜਿਹੜੀ ਗੱਲ ਕੀਤੀ ਹੈ, ਇਸ ਚਿੱਠੀ ਦੇ ਅੰਦਰ ਦਿਖਾ ਦੇ, ਇੱਕ ਲਫ਼ਜ਼ ਦਿਖਾ ਦੇ ਜੇ ਇਸ ਚਿੱਠੀ ਦੇ ਅੰਦਰ ਲਿਖਿਆ ਗਿਆ ਹੋਵੇ। ਸੋ ਮੈਂ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਤੇ ਬਾਕੀ ਇਹ ਜਿਹੜੇ ਬੰਦੇ ਇਹਨਾਂ ਦੇ ਨਾਲ ਗਏ ਆ, ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਸੱਚਾਈ ਹੈ, ਉਹ ਸੰਗਤ ਦੇ ਸਾਹਮਣੇ ਆ ਚੁੱਕੀ ਹੈ। ਹਰਮੀਤ ਸਿੰਘ ਕਾਲਕਾ ਜੀ, ਜਿਹੜਾ ਅੱਜ ਤੁਸੀਂ ਸੰਗਤ ਦੇ ਨਾਲ ਇੰਨੀ ਹਨੇਰਗਰਦੀ ਕਰਨਾ ਸ਼ੁਰੂ ਕਰਤੀ, ਇੰਨਾ ਝੂਠ, ਇੰਨੀ ਚਲਾਕੀਆਂ, ਕਿਹਦੇ ਨਾਲ? ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਦੇ ਨਾਲ, ਗੁਰੂ ਦੇ ਨਾਲ ਇੰਨਾ ਝੂਠ ਤੁਸੀਂ ਬੋਲ ਰਹੇ ਹੋ, ਇੰਨੀ ਹਨੇਰਗਰਦੀ ਤੁਸੀਂ ਮਚਾਈ ਹੋਈ ਹੈ, ਤੁਹਾਨੂੰ ਸ਼ਰਮ ਨਹੀਂ ਆ ਰਹੀ? ਜਦ ਅਸਲ ਦੇ ਵਿੱਚ ਸਿੱਖਾਂ ਦੇ ਨਾਲ ਧੱਕਾ ਹੁੰਦਾ ਹੈ, ਤਾਂ ਤੁਸੀਂ ਧਰਨੇ ਕਿਉਂ ਨਹੀਂ ਲਾਉਂਦੇ? ਤੁਸੀਂ 84 ਦੀ ਗੱਲ ਕਰਦੇ ਹੋ, ਤੁਸੀਂ ਅੱਜ ਉਸ ਬੰਦੇ ਨੂੰ ਆਪਣਾ ਮੈਂਬਰ ਬਣਾਇਆ ਹੋਇਆ ਹੈ, ਜਿਹਨੇ ਸਭ ਤੋਂ ਅੱਗੇ ਗਵਾਹੀਆਂ ਪਲਟਾਉਣ ਦੀ ਕੋਸ਼ਿਸ਼ ਕੀਤੀ 84 ਦੇ, ਜਿਸ ਨੂੰ ਅਕਾਲ ਤਖਤ ਤੇ ਵੀ ਜਿਹਦੀ ਪੇਸ਼ੀ ਹੋਈ ਗਵਾਹੀਆਂ ਪਲਟਣ ਦੇ ਵਿੱਚ। ਤੁਸੀਂ ਕਿਸ ਮੂੰਹ ਤੋਂ ਸਿੱਖ ਕੌਮ ਦੀ ਗੱਲ ਕਰਦੇ ਹੋ? ਕੁਛ ਤਾਂ ਸ਼ਰਮ ਕਰੋ ਹਰਮੀਤ ਸਿੰਘ ਕਾਲਕਾ। ਇੰਨਾ ਝੂਠ, ਇੰਨਾ ਝੂਠ ਤੁਸੀਂ ਲਿਆਂਦੇ ਕਿੱਥੋਂ? ਕੁਰਸੀਆਂ ਵਾਸਤੇ, ਜਿਹੜੀ ਕਿਸੇ ਸਕੀ ਨਹੀਂ ਹੈ, ਅੱਜ ਤੁਹਾਡੀ ਹੈ, ਕੱਲ੍ਹ ਕਿਸੇ ਹੋਰ ਦੀ ਹੋਏਗੀ।
ਕੁਰਸੀਆਂ ਲਈ ਇੰਨੀ ਹਨੇਰਗਰਦੀ। ਹਰਮੀਤ ਸਿੰਘ ਕਾਲਕਾ ਜੀ, ਹੱਲੇ ਵੀ ਵਕਤ ਹੈ, ਥੰਮ ਜਾਓ। ਇੰਨਾ ਜਿਹੜੀ ਚਲਾਕੀਆਂ ਤੁਸੀਂ ਕੌਮ ਦੇ ਨਾਲ ਖੇਡ ਰਹੇ ਹੋ, ਇੰਨਾ ਤੁਸੀਂ ਇਹ ਝੂਠ ਜਿਹੜਾ ਕੌਮ ਦੇ ਨਾਲ ਬੋਲ ਰਹੇ ਹੋ, ਇੰਨਾ ਜਿਹੜਾ ਤੁਸੀਂ ਆਪਣੀ ਕੁਰਸੀ ਬਚਾਉਣ ਦੇ ਲਈ, ਜਿਹੜੀ ਪ੍ਰਧਾਨਗੀ ਦੀ ਕੁਰਸੀ ਹੈ, ਇਹਨੂੰ ਬਚਾਉਣ ਦੇ ਲਈ ਜਿਸ ਤਰ੍ਹਾਂ ਦੀ ਤੁਸੀਂ ਸੰਗਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਸ ਤਰ੍ਹਾਂ ਦੇ ਤੁਸੀਂ ਕਾਰਗੁਜ਼ਾਰੀਆਂ ਕਰ ਰਹੇ ਹੋ, ਅਗਰ ਇਸ ਤੋਂ ਹਟ ਕੇ ਵਾਕਈ ਸਿੱਖ ਕੌਮ ਦੀ ਗੱਲ ਕੀਤੀ ਹੁੰਦੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਹੁੰਦੀ, ਸਕੂਲਾਂ, ਕਾਲਜਾਂ, ਇੰਸਟੀਚਿਊਟ ਦੀ ਗੱਲ ਕੀਤੀ ਹੁੰਦੀ, ਤਾਂ ਅੱਜ ਇਹਨਾਂ ਸਭ ਦੀਆਂ ਜਿਹੜੀਆਂ ਕਾਲਜਾਂ ਦੀ, ਇੰਸਟੀਚਿਊਟ ਦੀ, ਸਕੂਲਾਂ ਦੀ, ਦਿੱਲੀ ਕਮੇਟੀ ਦੀ ਦੁਰਦਸ਼ਾ ਕੁਝ ਹੋਰ ਹੋਣੀ ਸੀ। ਪਰ ਅੱਜ ਤੁਸੀਂ ਸਭ ਕੁਝ ਵੇਚ ਵੱਟ ਦਿੱਤਾ, ਸਭ ਕੁਝ ਤੁਸੀਂ ਬਰਬਾਦ ਕਰ ਦਿੱਤਾ। ਹਰਮੀਤ ਸਿੰਘ ਕਾਲਕਾ ਜੀ, ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਹੱਲੇ ਵੀ ਵਕਤ ਹੈ, ਜਿਹੜਾ ਵਕਤ ਤੁਹਾਡੇ ਕੋਲੋਂ ਬਚਿਆ ਹੈ, 2, 4, 5 ਦਿਨ ਦਾ, ਉਹਨੂੰ ਸਹਿਜੇ ਸਹਿਜੇ ਕੱਟ ਲਓ। ਨਹੀਂ ਤਾਂ ਉਹ ਸਮਾਂ ਦੂਰ ਨਹੀਂ ਕਿ ਜਿਸ ਦਿਨ ਸੰਗਤ ਨੇ ਤੁਹਾਡੇ ਕੋਲੋਂ ਖੜੇ ਹੋ ਕੇ ਸਵਾਲ ਪੁੱਛ ਲਿਆ, ਜਿਸ ਦਿਨ ਸੰਗਤ ਜਾਗ ਗਈ, ਤੁਹਾਨੂੰ ਭੱਜਣ ਨੂੰ ਰਾਹ ਨਹੀਂ ਮਿਲਣਾ। ਸੋ ਹਰਮੀਤ ਸਿੰਘ ਕਾਲਕਾ, ਅਖੀਰ ਤੇ ਮੈਂ ਫਿਰ ਕਹਾਂਗਾ, ਇੰਨਾ ਝੂਠ ਸੰਗਤ ਨਾਲ ਬੋਲਣਾ ਬੰਦ ਕਰੋ। ਕਿੱਥੇ ਮੂੰਹ ਦਿਖਾਓਗੇ? ਇੱਥੇ ਤੇ ਝੂਠ ਬੋਲ ਲੋਗੇ, ਇੱਥੇ ਸੰਗਤ ਨੂੰ ਗੁੰਮਰਾਹ ਕਰ ਲੋਗੇ, ਜਦ ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜਾਓਗੇ, ਉੱਥੇ ਕੀ ਜਵਾਬ ਦੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।